ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਨਵੀਂ ਕਾਹਦੀ, ਮਤਲਬ ਵੀ ਸਾਲ ਦੀ ਨਵੀਂ ਵੀਡੀਓ ਦੇ ਵਿੱਚ। ਤੇ ਸਾਰਿਆਂ ਨੂੰ Happy New Year, welcome 2023, no, no, 25। ਤੇ ਬਾਕੀ ਇਹ ਆ ਵੀ ਸਾਰਿਆਂ ਨੂੰ ਮੇਰੇ ਵੱਲੋਂ, ਤੁਹਾਡੇ ਚਹੇਤੇ, ਮੈਂ ਕਿਹੜਾ ਕਿਤੇ, ਮੈਂ ਨਾ ਵਲੌਗਰ ਆ ਬੜਾ ਤਗੜਾ, ਤੇ ਸਾਰਿਆਂ ਨੂੰ ਮਤਲਬ ਵਧਾਈ ਹੋਵੇ, ਵਧਾਈ ਹੋਵੇ, ਵਧਾਈ ਹੋਵੇ। ਆਲ ਵਰਲਡ ਦੇ ਵਿੱਚ ਜਿੰਨੇ ਬੈਠੇ ਆ ਸਾਡੇ ਸਬਸਕ੍ਰਾਈਬਰ, ਮੰਨ ਲਓ ਕਿਤੇ ਇੱਕ ਇੱਕ ਹੋਊਗਾ ਹਰ ਕੰਟਰੀ 'ਚ, ਤੇ ਮਿਲਾ ਕੇ ਬਣੀ ਜਾਂਦਾ 2000 ਬੰਦਾ। 2000 ਤੇ ਕੰਟਰੀਆਂ ਵੀ ਹੋਣੀਆਂ ਮੇਰੇ ਹਿਸਾਬ ਨਾਲ, ਹਨਾ? ਹਰ ਇੱਕ ਸ਼ਹਿਰ 'ਚ ਇੱਕ ਇੱਕ ਬੰਦਾ ਹੋਵੇ ਤੇ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ, ਤੇ ਜਿਹੜੇ ਨਹੀਂ ਵੀ ਸਾਡੇ ਸਬਸਕ੍ਰਾਈਬਰ ਹੈਗੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਸਾਡੇ ਕਾਕੇ ਵੱਲੋਂ ਵੀ ਕਹਿ ਦਿਓ Happy New Year.
Happy New Year.
Happy New Year. ਤੇ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਵਧੀਆ ਵਧੀਆ ਸਾਲ ਲੰਘਾਵੇ ਤੇ ਅਗਲਾ ਸਾਲ ਵੀ ਹਰ ਇੱਕ ਦੇ ਖੁਸ਼ ਸੱਚੇ ਦੇ ਆਹ ਲੰਘੂਗਾ, ਫਿਰ ਅਗਲਾ ਆਊ। ਤੇ ਬਾਕੀ ਇਹ ਆ ਵੀ ਨਾ ਪਤਾ ਨਾ ਪਰਨਾ ਨਹੀਂ ਛੇੜੀਦਾ, ਪਰਨਾ ਨਹੀਂ ਛੇੜੀਦਾ। ਤੇ ਬਾਕੀ ਇਹ ਆ ਵੀ ਚਲੋ ਐਵੇਂ ਹੱਸੀ ਮਜ਼ਾਕ ਕਰਦੇ ਰਹੀਦਾ ਵਾ, ਪਰਮਾਤਮਾ ਸਾਰਿਆਂ ਨੂੰ ਮਿਹਰ ਰੱਖੇ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome back to our new vlog. ਤੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿੱਦਾਂ ਕਿ ਮੱਲੀ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਕਿ ਸਾਡੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ, ਮੀਨ ਕਿ ਹੈਪੀ ਨਿਊ ਈਅਰ ਸਾਰਿਆਂ ਨੂੰ ਸਾਡੇ ਵੱਲੋਂ, ਜਿਹੜੇ ਜਿਹੜੇ ਸਾਨੂੰ ਪਿਆਰ ਕਰਦੇ ਉਹਨਾਂ ਨੂੰ ਵੀ ਤੇ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ। ਤੇ ਬਾਕੀ ਅਸੀਂ ਸਾਰਿਆਂ ਦੀ ਇਹੀ ਅਰਦਾਸ ਕਰਦੇ ਹਾਂ ਕਿ ਜਿਹੜਾ ਆਉਣ ਵਾਲਾ ਸਾਲ ਆ, ਮਤਲਬ ਅੱਜ ਤੋਂ, ਪਰਮਾਤਮਾ ਹਰ ਇੱਕ ਨੂੰ ਕਾਮਯਾਬੀ ਬਖਸ਼ੇ ਤੇ ਤੁਹਾਡੇ ਮਤਲਬ ਵਧੀਆ ਵਧੀਆ ਤੁਹਾਡਾ ਨਵਾਂ ਸਾਲ ਜਾਵੇ, ਤਰੱਕੀਆਂ ਮਿਲਣ ਤੁਹਾਨੂੰ, ਜੋ ਜੋ ਤੁਸੀਂ ਚਾਹੁੰਦੇ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ। ਬਾਕੀ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵਲੌਗ ਜਿਹੜਾ ਆਪਣਾ ਸਟਾਰਟ ਜੇ ਕੰਟੀਨਿਊ। ਮੈਂ ਰੈਡੀ ਹੋ ਚੁੱਕੀ ਹਾਂ, ਜਾਣਾ ਵਾ ਡਿਊਟੀ ਤੇ। ਬਾਹਰ ਠੰਡ ਬਹੁਤ ਆ ਤੇ ਬਸ ਆਪਾਂ ਰੈਡੀ ਹੋ ਗਏ ਆ, ਰੋਟੀ ਵਗੈਰਾ ਪੈਕ ਕਰ ਲਈਏ ਤੇ ਫਿਰ ਚੱਲਦੇ ਆ। ਤੇ ਇੱਧਰ ਲੱਗੀ ਹੈ ਨਵੇਂ ਸਾਲ ਵਾਲੇ ਦਿਨ ਬਾਬਾ ਜੀ ਦੀ ਬਾਣੀ ਤੇ ਗੁਰਦੁਆਰਾ ਸਾਹਿਬ ਜਾਣਾ ਸੀ, ਅਜੇ ਕੱਲ੍ਹ ਹੋ ਕੇ ਆ ਗਏ ਹਾਂ, ਪਰ ਹੁਣ ਜਾਵਾਂਗੇ। ਓਕੇ ਮੱਲੀ ਸਾਹਿਬ, ਚਲੋ ਆ ਕਰਾ ਦੋ ਮਾੜਾ ਜਿਹਾ।
ਛੁੱਟੀ ਨਹੀਂ?
ਨੋ, ਸਾਡੇ ਕਰਮਾਂ 'ਚ ਛੁੱਟੀ ਬਾਊ ਜੀ, ਮੇਰੀ ਗੱਲ ਸੁਣੋ, ਅੱਜ ਕੰਮ ਕਰਾਂਗੇ ਤੇ ਸਾਰਾ ਸਾਲ ਕੰਮ ਕਰਾਂਗੇ, ਤੇ ਜੇ ਅੱਜ ਹੀ ਆਲਸ ਕੀਤਾ ਤੇ ਫਿਰ ਸਾਰਾ ਸਾਲ ਹੀ ਆਲਸ ਹੋਊਗਾ, ਹੈ ਨਾ ਰਬਾਬ ਕੌਰ?
ਵਰਾ ਵਰਾ ਦੇਣਾ ਪਹਿਲਾਂ ਆਂਦੇ ਹੁੰਦੇ। ਮੈਂ ਤੇ ਆਪਣੇ ਕੰਮ ਤੋਂ ਛੁੱਟੀ ਲੈ ਲੈਣ ਲੱਗਾ ਅੱਜ।
ਕਾਹਦੇ ਲਈ?
ਅੱਜ ਨਹੀਂ ਕਰਨਾ ਸੱਚ।
ਨਹੀਂ, ਨਹੀਂ, ਜੇ ਜ਼ਿੰਦਗੀ 'ਚ ਕਾਮਯਾਬੀ ਲੈਣੀ ਹੈ ਨਾ, ਤੇ ਫਿਰ ਉਹ ਦਿਨ ਵੀ ਕੰਮ ਕਰੋ ਜਿਸ ਦਿਨ ਦਿਨ ਦੀ ਸ਼ੁਰੂਆਤ ਆ ਇੱਕ ਗੁਰੂ ਘਰ ਤੋਂ।
ਉਹ ਤੁਸੀਂ ਜਾਣਾ।
ਅਸੀਂ ਤੇ ਜਾਂਦੇ, ਤੁਸੀਂ ਨਹੀਂ ਜਾਂਦੇ ਬਹੂ।
ਰਬਾਬ, ਠੰਡ ਆ, ਤੈਨੂੰ ਨਹੀਂ ਦਿਸਦਾ? ਤੇ ਬਾਕੀ ਚੱਲ ਨੀ ਨਿਕਲ ਆ, ਆਹ ਤੇਰੇ ਟਾਇਰਾਂ 'ਚ ਫੁੱਲ ਭਰਾ ਤੀ ਤੇਰੇ ਟਾਇਰਾਂ 'ਚ।
ਮੇਰੇ ਟਾਇਰਾਂ 'ਚ ਕਿ ਮੇਰੀ ਸਕੂਟੀ ਦੇ ਟਾਇਰ ਆ ਦੋ ਹੈਂ?
ਚੱਲ, let's go.
ਵਰੇ ਵਰੇ ਦੇ ਦਿਨ ਬਹੂ, ਮੈਂ ਥੋੜੀ ਜਿਹੀ ਚਾਹੀਦਾ ਸੀ ਮੈਨੂੰ ਕੁਛ, ਮੈਂ
ਚਾਹੀਦਾ ਕੀ ਲੈ ਚੱਲੀ ਆ?
ਜੇ ਬੰਦੇ ਨੇ ਨਾ ਜ਼ਿੰਦਗੀ ਦੇ ਵਿੱਚ ਵਰੇ ਵਰੇ ਦੇ ਦਿਨ ਕੰਮ ਕੀਤਾ ਹੋਏ ਨਾ, ਸਾਰੀ ਜ਼ਿੰਦਗੀ ਕੰਮ ਕਰਨਾ। ਮਿਹਨਤ। ਆਲਸ ਨਹੀਂ ਪਾਉਣਾ, ਆਲਸ ਨਹੀਂ ਪਾਉਣਾ ਪਹਿਲੇ ਦਿਨ। ਆਲਸੀ ਨਹੀਂ ਬਣਨਾ।
ਰਬਾਬ ਕੌਰ, ਕੀ ਕਰਨ ਡਏ? ਤੇ ਆਹ ਵੇਖ ਲੈ ਫਿਰ, ਤੂੰ ਇੰਨੀ ਠੰਡ ਦੇ ਵਿੱਚ ਨਾ ਸਿਰ ਨਹੀਂ ਢੱਕਦੀ ਆਪਣਾ।
ਲੈ ਹਾਂ, ਬਹਿਣ ਨੂੰ ਜਗ੍ਹਾ ਵਾ। ਰੋਟੀ ਖਾਓ ਜਾ ਕੇ।
ਮੇਰਾ ਪੈਰ ਕਿੱਦਾਂ ਰੱਖਿਆ?
ਆ ਮੈਂ ਤੇ ਆਪ ਨੰਗੇ ਪੈਰੀਂ ਬਾਬਾ ਠੰਡ ਦੇ ਵਿੱਚ।
ਜਿਹੜੇ 200 ਰੁਪਏ
ਮੈਂ ਵੀ ਰੰਗੀ।
ਕਿਹੜੇ ਦੋਸਤ, ਕਿਹੜਾ ਦੋਸਤ?
ਵਰੇ ਵਰੇ ਦੇ ਦਿਨ ਉਹ ਇੰਨੇ ਮੇਰੇ ਕੱਲ ਲੈ ਲਏ, ਕੱਢ ਲਏ ਸੀ। ਮੇਰੀ ਗੱਲ ਸੁਣੋ, ਵਰੇ ਵਰੇ ਦਿਨ ਪੈਸਾ ਖਰਚਣਾ ਚਾਹੀਦਾ?
ਨਾ ਨਾ, ਬਿਲਕੁਲ ਖਰਚੋ। ਨਾ ਨਾ, ਬਿਲਕੁਲ ਖਰਚੋ।
ਨਾ ਨਾ, ਬਿਲਕੁਲ ਖਰਚੋ।
ਨੇ ਬੜੇ ਦਾ ਨਾਲ ਫਿਰ ਕੀ ਆ, ਦੁਨੀਆ ਨੂੰ ਕੰਮ ਨਹੀਂ ਪੈਂਦਾ।
ਵਾਕਈ ਪੈਸਾ ਤੇ ਖਰਚਣਾ ਹੀ ਹੁੰਦਾ।
ਆਹੋ।
ਲਓ ਜੀ, ਫਾਈਨਲੀ ਬਾਅਦ ਵਿੱਚ ਆਪਣੇ ਕੋਲ ਵਲੌਗ ਕੰਟੀਨਿਊ ਨਹੀਂ ਹੋਇਆ ਤੇ ਹੁਣ ਆਪਾਂ ਖਾ ਰਹੇ ਹਾਂ ਰੋਟੀ ਤੇ ਇੱਧਰ ਲੱਗੀ ਆ ਬਾਬਾ ਜੀ, ਬਾਬਾ ਜੀ ਦੀ ਬਾਣੀ।
ਕੀ ਗੱਲ ਆ? ਕੀ ਗੱਲ ਆ? ਪਤਾ ਗੱਲ ਕੀ ਆ?
ਤੇ ਹੁਣ ਆਪਾਂ ਕਿੱਥੇ ਜਾਣਾ ਹੈ?
ਕੀ ਗੱਲ ਆ? ਗੱਲ ਕੋਈ ਵੀ ਨਹੀਂ ਆ।
ਗੱਲ ਕੋਈ ਵੀ ਨਹੀਂ ਆ,
ਇਸ ਕਰਕੇ ਆਪਾਂ ਕੋਈ ਗੱਲ ਨਹੀਂ ਕਰਦੇ। ਪਰ
ਬਿਲਕੁਲ ਨਹੀਂ ਕਰਨੀ ਚਾਹੀਦੀ
ਇੱਧਰ
ਗੱਲ ਇੱਕ ਹੈਗੀ ਵੀ
ਗੱਲ।
ਸਾਡਾ ਕਾਕਾ ਬੈਠਾ ਏ
ਆ,
ਕੀ ਗੱਲ ਆ?
ਸੋਹਣਾ ਜਿਹਾ, ਨਹਾਈਆਂ ਧੋਈਆਂ ਕਾਕੇ, ਰਾਤ ਦਾ ਟਾਈਮ ਆ ਤੇ ਡੈਡੀ ਸਾਡੇ ਅੱਜ ਠੀਕ ਨਹੀਂ ਆ।
ਉਹ ਕੋਈ ਗੱਲ ਨਹੀਂ।
ਤੇ ਡੈਡੀ
ਫੋਟੋ ਖਿਚੋ। ਠੀਕ ਨਹੀਂ।
ਅੱਜ ਸਾਡੇ ਡੈਡੀ ਜਿਹੜੇ ਆ ਨਾ ਵਿਚਾਰੇ, ਅੱਜ ਸਾਡੇ ਡੈਡੀ ਤੁਹਾਨੂੰ ਮਿਲ ਨਹੀਂ ਸਕਦੇ,
ਅੱਜ ਪ੍ਰੋਗਰਾਮ ਆਉਣਾ 9 ਵਜੇ।
ਥੋੜਾ ਜਿਹਾ ਠੀਕ ਨਹੀਂ ਡੈਡੀ ਜੀ। ਬਾਕੀ ਨਵੇਂ ਸਾਲ ਦੀਆਂ ਵਧਾਈਆਂ ਤੁਹਾਨੂੰ ਜ਼ਰੂਰ ਦੇਣਗੇ। ਚਲੋ ਡੈਡੀ ਜੀ,
ਜੀ।
ਨਵੇਂ ਸਾਲ ਦੀ ਵਧਾਈ ਦਿਓ ਸਾਰਿਆਂ ਨੂੰ।
ਇਹ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਹੋਣ।
ਹਾਂ, ਨਵੇਂ ਸਾਲ ਦੀਆਂ।
ਤੇ ਉਹ ਇਹ ਆ ਵੀ ਨਵੇਂ ਸਾਲ ਦਾ ਆਉਣਾ ਅੱਜ ਪ੍ਰੋਗਰਾਮ?
ਡੈਡੀ ਅੱਜ ਥੋੜੇ ਜਿਹਾ ਠੀਕ ਨਹੀਂ ਹੈ।
ਆਉਣਾ ਨਵੇਂ ਸਾਲ ਦਾ ਪ੍ਰੋਗਰਾਮ?
ਆਹੋ, ਆਊਗਾ।
ਕਿੰਨੇ ਵਜੇ?
ਤੇ ਬਾਕੀ ਸਾਡੇ ਰੂਬਰੂ ਕੁਛ ਪ੍ਰਾਹੁਣੇ ਦਰਸ਼ਕ ਪਹੁੰਚੇ ਆ ਤੇ ਇਹ ਮੋਮੋਸ ਖਾਣ ਲਈ ਹੁਣ ਤਿਆਰ ਹੋ ਚੁੱਕੇ ਆ।
ਨਹੀਂ ਆ ਖਾਣੀ ਆ।
ਤੇ ਅੱਜ ਕੁਛ ਸਪੈਸ਼ਲ ਲੈਣ ਚੱਲੇ ਆ ਆਪਾਂ ਤੇ ਤੁਹਾਨੂੰ ਉੱਥੇ ਜਾ ਕੇ ਵਿਖਾਵਾਂਗੇ।
ਤੂੰ ਤੇ ਪੇਟ ਕਰੋੜੀ ਆ, ਤੂੰ ਤੇ ਪੇਟ ਕਰੋੜੀ ਆ।
ਕਰਦਾ ਬੰਦ।
ਕੰਨ ਤੇ ਬੜੀਆਂ ਲਾਉਣੀਆਂ।
ਮਗਰ
ਮਗਰ ਦਾ ਪੇਟ ਕਰੋੜ ਕੇ ਆਇਆ। ਲੈਣੀ ਆ ਰੋਟੀ?
ਕੀ? ਉਹ ਨਹੀਂ ਭਰਾ।
ਮੈਂ ਰੋਟੀ ਬਹੁ ਖਾਣੀ ਇੱਕ, ਮੈਂ ਤੇ ਇੱਕੋ ਹੀ ਖਾਧੀ ਆ।
ਹਾਂ।
ਖਾ ਲਓ, ਮਨਾ ਕੀਤਾ ਕਿਸੇ ਨੇ? ਆਪਣੇ ਘਰ ਸਮਝੋ।
ਭਰਾ ਕਿਦਾਂ ਖਲੋਤਾ ਵਾ ਕਿ ਮੈਂ ਨਹੀਂ ਬੰਦਾ ਖਲੋਤਾ ਵਾ।
ਇੱਕੋ ਜਿਹੇ ਖਲੋਤੇ।
ਖਾ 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 ਰੋਟੀ, ਛੇਤੀ ਚੱਲੀਏ।
ਕਿੱਥੇ ਗੁਰ?
ਨਹੀਂ ਨਹੀਂ, ਚਿਕਨ ਨਹੀਂ ਖਾਂਦੇ।
ਮੇਰੀ ਗੱਲ ਸੁਣ, ਡਿੱਗੀ ਖੋਲ ਕੇ ਨਾ ਮਗਰ ਚੜਾ ਲਓ।
ਤੁਹਾਨੂੰ ਝੋੜਿਆ ਰੋਟੀਆਂ ਪਕਾ ਕੇ ਖਵਾਈਆਂ ਵਾ।
ਚੱਲ ਫਿਰ ਚੱਲ ਚੱਲ, ਚੰਗੇ ਲੱਗੀਦਾ ਵਾ, ਸਾਂ ਜਿਹਾ ਨਹੀਂ ਹੁੰਦਾ ਹੈਗਾ।
ਇਹ ਰੋਟੀਆਂ ਤੇ ਹੈਗੀਆਂ ਪਕਾ ਸਕਦੀਆਂ।
ਹਾਂ, ਫਲੈਸ਼ ਚੀਪ ਤਾਂ ਕਿੱਥੋਂ ਹੁੰਦੀ ਹੈ?
ਵਾਹ, ਕੀ ਗੱਲ ਕੀਤੀ ਆ।
ਕਿਆ ਜੋਗ ਮਾਰਾ, ਪੁੱਛੋਂ ਬਗੈਰ ਮਾਰਾ, ਕਿ ਸ਼ੇਰ ਮਾਰਾ ਪੁੱਛੋਂ ਬਗੈਰ ਮਾਰਾ, ਪਰ ਮੇਰੀ ਵਿੱਚ ਰਿਕਾਰਡਿੰਗ ਨਹੀਂ ਕਰਨੀ।
ਆਹੋ, ਹੋ ਤਾਂ ਹੋ ਗਈ।
ਸ਼ੇਰ ਮਾਰਾ ਪੂਜਾ ਜਿਹੜਾ ਚੱਲ ਗਿਆ ਚੱਲ ਗਿਆ, ਸੁਣ ਗਿਆ ਤੁਹਾਨੂੰ?
ਆਜੋ,
ਚੁੱਕ ਲਓ ਇਹਨੂੰ। ਚੱਲ ਆਓ ਚੱਲੀਏ।
ਚਲੋ
ਬੀਬੀ ਅਸੀਂ ਆਉਨੇ ਆ, ਮੂੰਗਫਲੀ ਖਾਣੀ ਆ? ਮੂੰਗਫਲੀ ਖਾਣੀ ਆ?
ਉਹ ਨਹੀਂ ਸੌਂ ਜਾਣਾ।
ਮੂੰਗਫਲੀ ਲੈ ਕੇ ਆਉਂਦੇ ਆ ਆਪਾਂ ਮਿੰਟ ਚ ਆ ਗਏ। ਬੀਬੀ ਮੂੰਗਫਲੀ ਲੈ ਗਏ।
ਆਜੋ।
ਚਲੋ
ਤੁਸੀਂ ਕਿੱਧਰ? ਮਗਰੋਂ ਤੋੜੀ।
ਨਹੀਂ, ਤੈਨੂੰ ਕਿਹਾ ਸੀ।
ਚਲੋ ਚਲੋ ਚਲੋ, ਨਾਲ ਹੀ ਆ।
ਓਏ ਇਹਨੇ ਤਾਂ ਤੋਂ ਕਿਹਾ ਸੀ। ਲੈ ਗੱਲ ਐ ਜਾਣ।
ਫੋਨ ਨਾਲ ਹੀ ਆ। ਚਲੋ ਚਲੋ।
ਰਬਾਬ ਮੇਰਾ ਫੋਨ ਮੈਂ ਫੜਿਆ।
ਚਲੋ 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 ਚਲੋ।
ਉਹ ਭਰਾ, ਇੰਨੀਆਂ ਸੀਟਾਂ ਵੀ ਆਉਂਦੀਆਂ ਚ।
ਰੋਮੀ, ਰੋਮੀ, ਤੂੰ ਕਿੱਧਰ?
ਕੋਈ ਨਾ, ਮੈਂ ਡਿੱਗੀ ਚ ਬਣਾ।
ਰੋਮੀ, ਤੂੰ ਵੀ ਜਾਣਾ ਏ? ਦੱਸ ਦੇ।
ਰਬਾਬ,
ਰੋਮੀ, ਜਾਣਾ ਈ?
ਆਜੋ ਆਜੋ ਬਾਬਾ, ਆਜੋ ਆਜੋ
ਰੋਮੀ।
ਵੀਰੇ ਦੀ ਬਾਂਹ ਫੜ ਲਓ।
ਆਜੋ
ਚਲੋ ਯਾਰ। ਹਾਂ, ਸਕੂਟੀ ਕਿੱਧਰ ਕੱਢ ਲਈ ਆ?
ਹੁਣ ਯਾਰ ਐਡਜਸਟ ਕਰ ਲਿਓ। ਚਲ,
ਉਹ ਕੀ?
ਤੀ ਪਹਿਲਾਂ ਲਾ ਆਪਾਂ ਆਉਂਦੇ
ਹੁਣ ਸਾਰੇ ਜਾਣੇ ਬਹਿ ਜਾਇਓ।
ਬਹਿ ਜਾਵਾਂਗੇ।
ਹੀ ਨਾ।
ਆਜੋ।
ਜਾ ਬੂਹਾ ਖੋਲ।
ਚਲੋ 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 ਚਲੋ।
ਮੈਂ ਬੂਹਾ ਖੋਲਣ ਰੱਖਿਆ ਮੈਨੂੰ।
ਕਿੱਧਰ ਬੈਠ?
ਨਹੀਂ ਨਹੀਂ, ਤੂੰ ਗਾੜੀ ਬਹਿ ਬਹਿਣਾ ਤੇ।
ਵੜ ਜੋ, ਵੜ ਜੋ, ਦੜ ਜੋ, ਦੜ ਜੋ।
ਇਹਨੂੰ ਅੱਗੇ ਬਿਠਾ ਲਾ।
ਬਿਠਾ ਲੈ ਯਾਰ, ਆਪਣੇ ਕੋਲ ਨਹੀਂ ਬਿਠਾਇਆ ਨਰਬਾਬ।
ਆਜੋ ਬਾਹਰ।
ਵੀਰੇ ਕੋ ਬਹਿ ਜਾ, ਵੀਰੇ ਕੋ, ਵੀਰੇ ਕੋ।
ਚਲੋ ਚਲੋ।
ਤੇਰੀ ਉਦਾਂ ਹੀ ਤੁਰ ਪੈਂਦੀ।
ਆਜੋ।
ਵੀਰੇ ਦੀ ਗੋਦੀ।
ਚੱਲ ਆ, ਆ ਜਾ।
ਨਹੀਂ, ਮੈਂ ਉੱਧਰ ਬਹਿਣਾ।
ਰੁਕ ਜਾ, ਰੁਕ ਜਾ, ਗੱਡੀ ਨਾ ਤੋਰਿਓ। ਲਓ ਜੀ, NEW YEAR, ਅੱਜ NEW YEAR ਵਾਲੇ ਦਿਨ ਚੱਲੇ ਆ ਤੁਹਾਡੇ ਬਾਹਰ।
NEW YEAR ਸੈਲੀਬ੍ਰੇਟ ਹੋਣ ਲੱਗਾ।
ਅਸੀਂ ਬਾਬੇ ਦੇ ਮੱਥਾ ਵੀ ਟੇਕ ਲਾਂਗੇ ਜੇ ਆਪਣੇ ਕੋਲ।
NEW YEAR ਸੈਲੀਬ੍ਰੇਟ ਕਰਨ ਚੱਲੇ 2026।
ਬਾਬੇ ਦੇ ਮੱਥਾ ਟੇਕਣ ਨੂੰ ਚੋਣਿਆ ਨਹੀਂ ਆਏ।
ਕੋਈ ਗੱਲ ਨਹੀਂ, ਮੈਂ ਤਾਂ ਕੱਲ ਇੱਕੋ ਵਾਰੀ ਟੇਕ ਆਈ ਹਾਂ ਇਕੱਠਾ ਹੀ।
ਆਹ ਸੱਪ ਗਾੜੀ
ਕਿੱਥੇ ਆ?
ਹਾਂ,
ਲੱਭਣ ਨਾ ਡਿਆ।
ਉਹ ਤਾਂ ਓਏ ਹੁਣ ਅੰਦਰ ਬੰਦ ਕਰੀ।
ਇਹ ਦੋ ਭਾਈ ਆ ਪਾ ਕੇ ਬਿਠਾਏ ਆ।
ਰੱਬ, ਧੁੰਦ ਬੜੀ ਆ ਤੇ ਆਪਾਂ ਅੰਨੇ ਵਾਂਗ ਤੁਰ ਪਏ ਆ।
ਅੰਨੇ ਵਾਂਗ।
ਇਹਨਾਂ ਨੂੰ ਤਾਰੋ ਇੱਥੇ ਹੀ।
ਅੰਨੇ ਨਹੀਂ ਵੇ
ਜਾਓ ਉਹ ਰਸਤਾ।
ਕਾਰ ਭਲਾ ਹੁਣ
ਜਿਹਨੂੰ ਧੁੰਦ ਲੱਗਦੀ ਉਹ ਉਤਰ ਜੇ। ਹੁਣ ਜਿੰਨਾ ਪਿੱਛੇ ਜਾਣਾ ਉਹ ਤੁਰ ਕੇ ਜਾਵੇ। ਆ ਕੀ?
ਇਹ ਦੇਸੀ ਜੁਗਾੜ ਕਰ। ਚਲਿਏ, ਤੁਰ ਨਹੀਂ ਡਈ।
ਹਾਂਜੀ, ਚਲੋ।
ਤੁਰਨ ਕਿਉਂ ਨਹੀਂ ਡਈ? ਇਹਦੇ ਵਿੱਚ ਇੱਕ ਸਵਾਰੀ ਹੋਰ।
ਲਓ ਜੀ, ਆਪਾਂ ਪਹੁੰਚ ਗਏ ਆ ਇੱਥੇ ਸ਼ਾਪ ਦੇ ਉੱਤੇ। ਥੋੜੀ ਜਿਹੀ ਕਰਨੀ ਆ ਸ਼ਾਪਿੰਗ, ਹਨਾ ਰਬਾਬ? ਸਾਰੇ ਆਪਾਂ ਇਦਾਂ ਹੀ ਆ ਗਏ ਆ। ਚਲੋ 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 ਚਲੋ, ਸ਼ਾਪਿੰਗ ਕਰੀਏ। ਚਲੋ।
ਬੱਚਿਆਂ ਵਾਲਾ ਕਿ ਆਪਣੇ?
ਨਹੀਂ,
ਕਿਹੜਾ ਕੱਢਣ ਦੇ ਸਾਈ?
ਐਕਸਲ ਕੱਟ ਕੇ ਦੇ ਦੇਣਾ।
ਜੈਕਟ ਵਗੈਰਾ ਮੈਂ ਕਿਹਾ ਵੇਖਦੇ ਹਾਂ ਨਾ, ਹੋਰ ਕੀ ਵੇਖਣਾ।
ਕਿਸ ਤਰ੍ਹਾਂ ਦੇਣੀ ਹੈ ਜੈਕਟ, ਦੱਸੋ ਮੈਨੂੰ।
ਤੁਸੀਂ ਦਿਖਾਓ ਕੁਛ ਵਧੀਆ ਜਿਹਾ।
ਵੇਖੋ
ਲਓ ਜੀ, ਆਪਾਂ ਸਾਰੇ ਪਹੁੰਚ ਗਏ ਹਾਂ ਭਾਜੀ ਦੇ ਕੋਲ। ਇੱਥੋਂ ਥੋੜੀ ਬਹੁਤ ਸ਼ਾਪਿੰਗ ਕਰਨੀ ਹੈ।
ਹਾਂ, ਮਤਲਬ ਨਾਰਮਲ ਤਾਂ।
ਹਾਂ, ਆਪੇ ਨੂੰ ਚਾਹ ਲੈਣਾ ਨੂੰ।
ਕਲਰ ਕੀ ਉਹ ਵੀ ਕਿੰਨੇ ਆ?
ਆਹ ਵੇਖੋ ਬਾਵੇ।
ਛੋਟਾ ਵਾ।
ਪਾ ਕੇ ਵੇਖੋ ਭਲਾ, ਐਕਸਲ ਦਾ ਪੀਸ ਪਾ ਕੇ ਵੇਖੋ।
ਵਾਹ, ਤੁਸੀਂ ਲੈਣਾ? ਹਾਂ,
ਮੰਮਾ, ਉੱਧਰ ਵੇਖੋ ਮੇਰੇ ਕੱਪੜੇ ਕਿੱਦਾਂ ਰੱਖੇ।
ਕੀ ਲੈਣਾ?
ਇਹ ਸੋਹਣਾ 2XL ਹੀ ਹੋਣਾ ਹੈ, ਇੰਨਾ ਵੱਡਾ
ਰਬਾਬ ਆਂਦੀ, ਉਧਰ ਵੇਖੋ ਮੇਰੇ ਕੱਪੜੇ ਕਿੱਧਰ ਰੱਖੇ।
3 8
ਨਹੀਂ।
ਰਬਾਬ ਕਹਿੰਦੀ, ਉਧਰ ਵੇਖੋ ਮੇਰੇ ਕੱਪੜੇ ਕਿੱਧਰ ਰੱਖੇ।
2XL ਹੋਣਾ ਕੇਵਲ, ਇੰਨਾ ਵੱਡਾ ਨਹੀਂ ਹੈ।
ਤੇ ਤੁਹਾਡੇ ਕੋਲ 2XL ਹੀ ਹੈ।
ਹਾਂਜੀ, ਜ਼ਿਆਦਾ ਨਹੀਂ।
ਘੱਟ ਵਧਣਾ ਹੈ ਪਹਿਲਾਂ।
ਤੁਹਾਡੇ ਕੱਪੜੇ ਆ?
ਹਾਂ।
ਤੁਹਾਡੇ ਨਹੀਂ ਆ ਪੁੱਤ।
ਮੇਰੇ ਆ।
ਨਹੀਂ, ਨਹੀਂ।
ਮੇਰੇ ਆ।
ਨਹੀਂ।
ਮੇਰੇ ਹੀ, ਉਹਦੇ ਵੇਖੋ।
ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ। ਉਹ ਉੱਥੇ ਬਹਿ ਕੇ ਖਾਂਦੇ ਪੀਂਦੇ ਆ ਤੇ ਆਪਾਂ ਬਾਬੇ ਦੇ ਮੱਥਾ ਟੇਕਣ ਆ ਗਏ। ਸਵੇਰ ਦਾ ਸਾਡਾ ਟਾਈਮ ਨਹੀਂ ਲੱਗਾ ਡਿਊਟੀ ਤੇ ਜਾਣ ਕਰਕੇ, ਤੇ ਮੈਂ ਕਿਹਾ ਚਲੋ ਹੁਣ ਹੀ ਸਹੀ, ਗੁਰੂ ਘਰ ਮੱਥਾ ਟੇਕਣਾ ਚਾਹੀਦਾ ਤੇ ਆਪਾਂ ਟੇਕ ਲਈਏ। ਕਿੰਨੀ ਫਾਸਟ ਜਾਣ ਡਿਆ ਹੋਵੇ ਸਾਡੇ ਪਰਛਾਵੇਂ। ਦਿਖਣ ਡੇ ਜੇ? ਨਹੀਂ ਦਿਖਣ ਡੇ? ਨਹੀਂ, ਉਹ ਪਿੱਛੇ ਰਹਿ ਗਏ ਆ। ਨਾਲੇ ਸੈਰ ਕਰਨ ਡੇ। ਲਓ ਜੀ, ਬਾਬਾ ਜੀ ਦੇ ਮੱਥਾ ਟੇਕ ਲਿਆ ਤੇ ਮੈਂ ਬਾਬਾ ਜੀ ਕੋਲ ਕਿੰਨਾ ਸਾਰਾ ਪ੍ਰਸ਼ਾਦ ਵੀ ਲੈ ਲਿਆ ਤੇ ਮੈਂ ਕਿਹਾ ਉਹਨਾਂ ਨੂੰ ਵੀ ਜਾ ਕੇ ਦਿੰਨੇ ਜਿਹੜੇ ਨਹੀਂ ਆਏ ਨਾਲ ਸਾਡੇ। ਤੇ ਬਹੁਤ ਜ਼ਿਆਦਾ ਸਕੂਨ ਮਿਲਿਆ, ਸਾਰਿਆਂ ਲਈ ਅਰਦਾਸ ਬੇਨਤੀ ਕੀਤੀ, ਵਧੀਆ ਲੱਗਾ ਤੇ ਪ੍ਰਸ਼ਾਦ ਲੈ ਲਿਆ ਬਾਬਾ ਜੀ। ਚਲੋ ਹੁਣ ਚੱਲਦੇ ਆਂ ਤੇ ਮੱਥਾ ਟੇਕ ਲਈਏ। ਤੁਸੀਂ ਵੀ ਸਾਰੇ ਦਰਸ਼ਨ ਕਰਿਓ। ਤੇ ਚਲੋ ਠੀਕ ਆ।
ਮੈਂ ਰੋਡ
ਉਹ ਵੇਖੀ ਨਿਊਜ਼।
ਕੀ ਕੀ ਖਾਧਾ ਫਿਰ?
ਆਹ ਵੇਖੀ। ਖਾਧਾ ਹੀ ਅਸੀਂ, ਕੀ ਖਾਧਾ ਵਾ?
Half plate noodle.
ਸਾਡਾ ਬਸ ਨਹੀਂ ਚੱਲਿਆ, ਇਹ ਤੇ ਚਮਚੇ ਚਮਚੇ ਖਾ ਹੋਣੇ ਪਲੇਟਾਂ ਪਲੂਟਾਂ।
ਅਸੀਂ ਤੇ ਚਲੋ ਗੁਰੂ ਘਰ ਅਸੀਂ ਮੱਥਾ ਟੇਕ ਲਿਆ, ਬਹੁਤ ਵਧੀਆ ਲੱਗਾ।
ਚਾਂਪ ਰਹਿ ਗਈ।
ਬਣਾਉਂਦੇ ਚਾਂਪ।
ਨੌਸ਼ਹਿਰੇ ਮਿਲਦੀ ਘੈਂਟ।
ਗੱਲ ਹੀ ਬਾਤ ਪੂਰੀ ਕਿ 50 ਰੁਪਏ ਦੀ ਪਲੇਟ ਸਾਰੀ।
ਅਸੀਂ ਨਾ ਉੱਥੇ ਨਾ ਦੋ, ਪ੍ਰਭ, ਉੱਥੇ ਨਾ ਦੋ ਤਿੰਨ ਜਣੇ ਖਾਣ ਡੇ, ਉਹਦੇ ਵਿੱਚ ਦੋ ਕੁੜੀਆਂ ਸੀ ਤੇ ਅਸੀਂ ਉਹਨਾਂ ਵੱਲ ਬੜਾ ਵੇਖਿਆ ਸ਼ੀਸ਼ੇ ਥਾਣੀ ਤੇ ਕਿੱਦਾਂ ਡਿੱਗਿਆ ਮੂੰਹ ਮਾਰ ਰਿਹਾ।
ਰੁਪਈਆ 600, 600 ਬਣਾ।
ਜਿੱਦਾਂ ਬੱਕਰੀ ਨਹੀਂ ਹੁੰਦੀ।
ਆਹੋ।
ਤੁਹਾਡਾ
ਨੌ ਪਲੇਟਾਂ ਤੇ ਉਹਨਾਂ ਨੇ ਖਰੇ ਪੈਕ ਹੀ ਕਰਾਈਆਂ।
ਉਹਦੀ ਸੱਤ ਪਲੇਟਾਂ ਉਹਦੀ ਪੈਕ।
ਉਹ ਕਾਹਦੇ ਲਈ?
ਘਰੇ ਵੀ ਓਨੇ ਹੀ ਹੋਣਗੇ ਜਿੰਨੇ ਇੱਥੇ ਆਏ ਖਾਣ।
ਲਓ ਜੀ, ਇਹਨਾਂ ਨੇ ਖਾ ਪੀ ਲਿਆ ਤੇ ਅਸੀਂ ਗੁਰੂ ਘਰ ਦਰਸ਼ਨ ਕਰ ਲਏ।
ਇਹਦਾ ਮਤਲਬ
ਮਾੜਾ ਜਿਹਾ ਨਾ।
ਲਓ ਬਾਬਾ, ਆਓ ਚੱਲੀਏ। ਨੀਨੀਆਂ ਨਹੀਂ ਕਰਨੀਆਂ? ਕਿਉਂ? ਕਿਉਂ ਨਹੀਂ ਕਰਨੀਆਂ ਨੀਨੀਆਂ? ਕਰ ਲਓ। ਇਹ ਮੁਸਕਾਨ ਲਾ ਕੇ ਸੋਣਾ। ਮੁਸਕਾਨ ਲਾ ਕੇ ਸੋਣਾ। ਕਿੱਥੇ ਸੋਣਾ ਫਿਰ? ਹੈਂ?
ਦਾਦੀ ਲਾਗੇ।
ਅੱਛਾ, ਅੱਜ ਦਾਦੀ ਲਾਗੇ ਸੋਣਾ ਆਂਦੀ ਨੇ।